ਦੋਸਤੋ, ਅੱਜ ਗੱਲ ਕਰਾਂਗੇ Dasam Granth ਸਾਹਿਬ ਦੀ ਦੂਸਰੀ ਬਾਣੀ ਅਕਾਲ ਉਸਤਤ ਦੀ। ਤੇ ਅਕਾਲ ਉਸਤਤ ਦਾ ਅਰਥ ਕੀ ਹੈ ਦੋਸਤੋ? ਉਸਤਤ ਦਾ ਅਰਥ ਹੁੰਦਾ, ਤੁਹਾਨੂੰ ਪਤਾ ਹੈ, ਕਿਸੇ ਦਾ ਵੀ ਗੁਣਗਾਨ ਕਰਨਾ, ਤੇ ਅਕਾਲ ਦਾ ਅਰਥ ਹੁੰਦਾ ਹੈ ਜੋ ਕਾਲ ਤੋਂ ਪਰੇ ਹੈ। ਤੇ ਕਾਲ ਜਿਹੜਾ ਹੈ ਉਹ ਭਾਰਤ ਦੀ ਸੱਭਿਅਤਾ ਵਿੱਚ ਕਾਲ ਦੇ ਦੋ ਅਰਥ ਲਏ ਜਾਂਦੇ ਹਨ। ਕਾਲ ਦਾ ਇੱਕ ਅਰਥ ਹੈ ਸਮਾਂ, ਟਾਈਮ, ਤੇ ਦੂਸਰਾ ਅਰਥ ਹੈ ਮ੍ਰਿਤਿੂ, ਮੌਤ, ਜਾਂ ਜਿਸ ਨੂੰ ਆਪਾਂ ਡੈਥ ਕਹਿੰਦੇ ਹਾਂ ਇੰਗਲਿਸ਼ ਦੇ ਵਿੱਚ। ਤੇ ਸਮੇਂ ਦੇ ਨਾਲ ਹੀ ਮ੍ਰਿਤਿੂ ਹੁੰਦੀ ਹੈ, ਤੇ ਜੋ ਸਮੇਂ ਤੋਂ ਪਰੇ ਹੈ, ਕਾਲ ਤੋਂ ਪਰੇ ਹੈ, ਮ੍ਰਿਤਿੂ ਤੋਂ ਪਰੇ ਹੈ, ਉਹ ਪਰਮ ਪੁਰਖ ਪਰਮਾਤਮਾ ਵਾਸਤੇ ਇਹ ਨਾਮ ਯੂਜ਼ ਕੀਤਾ ਜਾਂਦਾ ਹੈ, ਇਹ ਸ਼ਬਦ ਯੂਜ਼ ਕੀਤਾ ਜਾਂਦਾ ਹੈ। ਤੇ ਇਸ ਵੀਡੀਓ ਦੇ ਵਿੱਚ ਆਪਾਂ ਉਸੇ ਅਕਾਲ ਦੀ ਉਸਤਤ ਬਾਰੇ ਗੱਲ ਕਰਾਂਗੇ। ਤੇ ਇਸ ਵਿੱਚ ਅਕਾਲ ਦੀ ਉਸਤਤ ਤੇ ਜ਼ਰੂਰ ਹੈ, ਪਰ ਉਸ ਦੇ ਸਰਗੁਣ ਤੇ ਨਿਰਗੁਣ ਦੋਵਾਂ ਸਰੂਪਾਂ ਦੀ ਤੇ ਸਾਕਾਰ ਤੇ ਨਿਰਾਕਾਰ ਦੋਵਾਂ ਰੂਪਾਂ ਦੀ ਉਸ ਦੀ ਉਸਤਤ ਕੀਤੀ ਗਈ ਹੈ। ਇਹ ਬਾਣੀ ਸ਼ੁਰੂ ਹੁੰਦੀ ਹੈ ਅਕਾਲ ਉਸਤਤ ਇੱਕ ਓੰਕਾਰ ਸਤਿਗੁਰ ਪ੍ਰਸਾਦ ਸ੍ਰੀ ਭਗਉਤੀ ਜੀ ਸਹਾਇ, ਤੇ ਉਹਦੇ ਬਾਅਦ ਕਿਹਾ ਜਾਂਦਾ ਹੈ ਇੱਥੇ ਪਾਤਸ਼ਾਹੀ ਦਸਵੀਂ Guru Gobind singh ji ਦੇ ਦਸਤਖਤ ਹਨ। ਅਕਾਲ ਪੁਰਖ ਦੀ ਰੱਛਾ ਹਮਨੇ, ਸਰਬ ਲੋਕ ਕੀ ਰੱਛਾ ਹਮਨੇ, ਕਿ ਸਾਨੂੰ ਅਕਾਲ ਪੁਰਖ ਦੀ ਸਾਨੂੰ ਰੱਖਿਆ ਹੈ। ਸਰਬ ਲੋਕ ਪਰਮਾਤਮਾ ਨੂੰ ਉਹਨਾਂ ਨੇ ਸਰਬ ਲੋਕ ਦੇ ਰੂਪ ਵਿੱਚ, ਸ਼ਕਤੀ ਦੇ ਪੁੰਜ ਦੇ ਰੂਪ ਵਿੱਚ ਪਰਮਾਤਮਾ ਦੀ, ਤੇ ਜਾਂ ਕਹਿ ਲਓ ਬਹੁਤ ਸਖਤ ਜਾਂ ਸਥਿਰ ਰੂਪ ਦੇ ਵਿੱਚ ਉਹਨਾਂ ਦੀ ਜਿਹੜੀ ਹੈ ਕਲਪਨਾ ਕੀਤੀ ਹੈ। ਫਿਰ ਕਹਿੰਦੇ ਸਰਬ ਕਾਲ ਜੀ ਦੀ ਰੱਛਾ ਹਮਨੇ। ਉੱਪਰ ਕਿਹਾ ਅਕਾਲ ਦੀ ਰੱਛਾ, ਫਿਰ ਪਰਮਾਤਮਾ ਨੂੰ ਸਰਬ ਕਾਲ ਕਹਿ ਰਹੇ ਕਿ ਉਹ ਅਕਾਲ ਵੀ ਹੈ ਪਰ ਉਹ ਸਭ ਦਾ ਕਾਲ ਹੈ। ਇਸ ਲਈ ਕਿਤੇ ਕਿਤੇ ਤੁਹਾਨੂੰ ਅਕਾਲ ਪੁਰਖ ਤੇ ਕਾਲ ਪੁਰਖ ਵੀ ਆਪਣਾ ਸੁਣਨ ਨੂੰ ਮਿਲੇਗਾ Dasam Granth ਦੇ ਵਿੱਚ, ਕਿਉਂਕਿ ਅਕਾਲ ਹੈ ਉਹ ਕਾਲ ਤੋਂ ਪਰੇ ਹੈ ਤੇ ਕਾਲ ਹੈ ਉਹ ਸਭ ਦਾ ਕਾਲ ਹੈ, ਇਸ ਲਈ ਉਸ ਨੂੰ ਕਾਲ ਪੁਰਖ ਵੀ ਕਿਹਾ ਜਾਂਦਾ, ਅਕਾਲ ਪੁਰਖ ਵੀ ਕਿਹਾ ਜਾਂਦਾ ਹੈ। ਸਰਬ ਲੋਜੀ ਦੀ ਰੱਛਾ ਹਮਨੇ। ਤਵ ਪ੍ਰਸਾਦ ਚੌਪਈ, ਚੌਪਈ ਹੈ। ਤਵ ਪ੍ਰਸਾਦ ਮਤਲਬ ਪਰਮਾਤਮਾ ਤੇਰੀ ਕਿਰਪਾ ਨਾਲ, ਤੇਰੇ ਪ੍ਰਸਾਦ ਨਾਲ। ਫਿਰ ਬਾਣੀ ਸ਼ੁਰੂ ਹੁੰਦੀ ਹੈ ਪ੍ਰਣਵੈ ਆਦ ਏਕੰਕਾਰਾ। ਸਭ ਤੋਂ ਪਹਿਲਾਂ ਮੈਂ ਉਸ ਦੇ ਆਦ ਏਕੰਕਾਰ ਜਿਹੜਾ ਰੂਪ ਹੈ ਉਸ ਦਾ, ਪਰਮਾਤਮਾ ਦਾ, ਉਸ ਨੂੰ ਮੈਂ ਪ੍ਰਣਾਮ ਕਰਦਾ ਹਾਂ, ਨਮਸਕਾਰ ਕਰਦਾ ਹਾਂ। ਜਲ ਥਲ ਮਹੀਅਲ ਕੀਓ ਪਸਾਰਾ, ਜਲ ਥਲ ਤੇ ਜਿਹੜਾ ਆਕਾਸ਼ ਹੈ ਉਸ ਦਾ ਉਸਨੇ ਪਖ ਪਸਾਰਾ ਕੀਤਾ ਹੈ। ਆਦ ਪੁਰਖ ਅਵਗਤ ਅਵਿਨਾਸੀ, ਉਹ ਆਦ ਪੁਰਖ ਹੈ, ਸਦਾ ਤੋਂ ਹੀ ਹੈ, ਤੇ ਪੁਰਖ ਕਿਹਾ ਜਾਂਦਾ ਹੈ ਪਰਮਾਤਮਾ ਨੂੰ। ਅਵਗਤ ਅਵਿਨਾਸੀ, ਉਹ ਦੇਹ ਰਹਿਤ ਤੇ ਵਿਨਾਸ਼ ਰਹਿਤ ਹੈ। ਲੋਕ ਚਤੁਰਦਸ ਜੋਤ ਪ੍ਰਕਾਸ਼ੀ, ਕਿ ਚੌਹਾਂ ਲੋਕਾਂ ਦੇ ਵਿੱਚ, ਚੌਦਾਂ ਲੋਕਾਂ ਦੇ ਵਿੱਚ ਸੱਤ ਜ਼ਮੀਨ ਸੱਤ ਅਸਮਾਨ, ਇਹ ਜਿਹੜੇ ਚੌਦਾਂ ਲੋਕ ਹਨ ਦੋਸਤੋ, ਦੋ ਹੀ ਲੋਕ ਜਿਹੜੇ ਭੂ ਲੋਕ ਤੇ ਭੂਵ ਲੋਕ ਹਨ, ਇਹ ਹੀ ਜਿਹੜੇ ਭੌਤਿਕ ਲੋਕ ਹਨ। ਬਾਕੀ ਜਿਹੜੇ ਲੋਕ ਹਨ ਉਹ ਅਦ੍ਰਿਸ਼ ਰੂਪ ਵਿੱਚ, ਉਸ ਨੂੰ ਤੁਸੀਂ ਇੱਦਾਂ ਨਾ ਸਮਝਿਓ ਕਿ ਕਿਸੇ ਗ੍ਰਹਿਾਂ ਜਾਂ ਕਿਸੇ ਤਾਰਾ ਮੰਡਲ ਦੀ ਗੱਲ ਹੋ ਰਹੀ ਹੈ, ਅਦ੍ਰਿਸ਼ ਲੋਕ ਹਨ ਉਹ। ਹਸਤ ਕੀਟ ਕੇ ਬੀਚ ਸਮਾਨਾ, ਹਸਤੀ, ਹਾਥੀ ਤੇ ਕੀੜੇ ਦੇ ਵਿੱਚ ਉਹ ਬਰਾਬਰ ਹੀ ਹੈ। ਰਾਵ ਰੰਕ ਜਿਹ ਇਕਸਰ ਜਾਣਾ, ਤੇ ਰਾਜਾ ਹੋਵੇ ਭਾਵੇਂ ਭਿਖਾਰੀ ਹੋਵੇ, ਉਹਦੇ ਲਈ ਉਹ ਬਰਾਬਰ ਹੈ। ਅਦਵੈ ਅਲਖ ਪੁਰਖ ਅਬਗਾਮੀ, ਸਭ ਘਟ ਘਟ ਕੇ ਅੰਤਰਜਾਮੀ। ਉਹ ਅਦਵੈਤ ਹੈ, ਅਲਖ ਹੈ, ਸਮਝ ਤੋਂ ਪਰੇ ਹੈ, ਪੁਰਖ ਅਬਗਾਮੀ ਹੈ ਤੇ ਸਭ ਘਟਾਂ ਦੀ, ਸਭ ਦੇ ਦਿਲਾਂ ਦੀ ਉਹ ਜਾਣਨ ਵਾਲਾ ਹੈ, ਅੰਤਰਜਾਮੀ ਹੈ। ਤੇ ਇਸ ਤਰ੍ਹਾਂ ਹੀ ਬਾਣੀ ਅੱਗੇ ਚੱਲਦੀ ਹੈ। ਮੈਂ ਸਾਰੇ ਡਿਟੇਲ ਵਿੱਚ ਸਾਰੀ ਬਾਣੀ ਤੇ ਤੁਹਾਨੂੰ ਨਹੀਂ ਦੱਸ ਸਕਦਾ ਅਰਥਾਂ ਸਹਿਤ, ਕਿਉਂਕਿ ਫਿਰ ਵੀਡੀਓ ਜਿਹੜੀ ਹੈ ਬਹੁਤ ਜ਼ਿਆਦਾ ਲੰਬੀ ਹੋ ਜਾਏਗੀ। ਇਸ ਲਈ ਮੈਂ ਤੁਹਾਨੂੰ ਵਿੱਚੋਂ ਵਿੱਚੋਂ ਕੁਛ ਮੁੱਖ ਮੁੱਖ ਜਿਹੜੇ ਇਸ ਦੇ ਬਿੰਦੂ ਹਨ, ਮੁੱਖ ਮੁੱਖ ਜਿਹੜੇ ਸ਼ਬਦ ਹਨ, ਉਹ ਜ਼ਰੂਰ ਦੱਸਾਂਗਾ। ਤਾਤ ਮਾਤ ਜਿਹ ਜਾਤ ਨਾ ਪਾਤਾ, ਨਾ ਉਹਦਾ ਪਿਤਾ ਹੈ, ਨਾ ਉਹਦੀ ਮਾਤਾ ਹੈ, ਨਾ ਜਾਤ ਹੈ ਤੇ ਨਾ ਉਹ ਉੱਚੇ ਨੀਵਿਆਂ 'ਚ ਆਉਂਦਾ ਹੈ। ਕਿ ਪਾਤ ਦਾ ਮਤਲਬ ਹੁੰਦਾ ਜਿਹੜਾ ਜਾਤ ਦੀ ਆਪਾਂ ਇੱਕ ਬਣਾ ਦਿੰਦੇ ਹਾਂ ਕਿ ਇਹ ਜਾਤ ਉੱਚੀ, ਇਹ ਨੀਵੀਂ, ਤੇ ਉਹਨੂੰ ਪਾਤ ਕਿਹਾ ਜਾਂਦਾ ਹੈ। ਏਕ ਰੰਗ ਕਾਹੂ ਨਹਿ ਰਾਤਾ, ਕਿ ਕਿਸੇ ਇੱਕ ਵਿਸ਼ੇਸ਼ ਰੂਪ 'ਚ ਨਹੀਂ ਹੈ ਉਹ। ਸਰਬ ਜੋਤ ਕੇ ਬੀਚ ਸਮਾਨਾ, ਸਭ ਦੇ ਵਿੱਚ ਉਹ ਬਰਾਬਰ ਹੀ ਸਮਾਇਆ ਹੋਇਆ ਹੈ। ਸਭਹੂ ਸਰਬ ਠੌਰ ਪਹਿਚਾਨਾ, ਤੇ ਉਸ ਨੂੰ ਜਿਹੜਾ ਹੈ ਸਾਰਿਆਂ ਨੇ ਸਾਰਿਆਂ ਥਾਵਾਂ ਤੇ ਹੀ ਵਸਦਾ ਹੋਇਆ ਪਛਾਣਿਆ ਹੈ। ਕਤਹੂ ਸੁਚੇਤ ਹੋਏ ਕੇ ਚੇਤਨਾ ਕੋ ਚਾਰ ਕੀਓ, ਕਿਤੇ ਸੁਚੇਤ ਹੋ ਕੇ ਬੈਠਾ ਹੈ ਤੇ ਸੋਹਣੀ ਚੇਤਨਾ ਮਨੋਹਰ ਰੂਪ ਬਣਾਇਆ ਹੋਇਆ ਹੈ। ਕਤਹੂ ਅਚਿੰਤ ਹੋਏ ਕੇ ਸੋਵਤ ਅਚੇਤ ਹੋ, ਕਿਤੇ ਉਹ ਅਚਿੰਤ ਹੋ ਕੇ ਅਚੇਤ ਹੋ ਕੇ ਸੁੱਤਾ ਹੈ, ਮਾਨੇ ਬਿਨਾਂ ਹੋਸ਼ ਦੇ ਸੁੱਤਾ ਹੈ। ਕਤਹੂ ਭਿਖਾਰੀ ਹੋਏ ਕੇ ਮੰਗਤ ਫਿਰਤ ਭੀਖ, ਕਿਤੇ ਉਹ ਭਿਖਾਰੀ ਬਣ ਕੇ ਭੀਖ ਮੰਗਦਾ ਫਿਰ ਰਿਹਾ ਹੈ। ਕਹੂੰ ਮਹਾਦਾਨ ਹੋਏ ਕੇ ਮੰਗਿਓ ਧਨ ਦੇਤ ਹੋ, ਕਿਤੇ ਮਹਾਦਾਨੀ ਹੋ ਕੇ ਮੂੰਹ ਮੰਗਿਆ ਧਨ ਦੇਣਾ ਹੈ। ਕਹੂੰ ਮਹਾਰਾਜਨ ਕੋ ਦੀਜਤ ਅਨੰਤ ਦਾਨ, ਕਿਤੇ ਮਹਾਰਾਜਿਆਂ ਨੂੰ ਅਨੰਤ ਦਾਨ ਦੇਣਾ। ਕਹੂੰ ਮਹਾਰਾਜਨ ਤੇ ਛੀਨ ਛਿਤ ਲੇਤ ਹੋ, ਕਿਤੇ ਧਰਤੀ ਖੋਹ ਲੈਣਾ ਤੂੰ ਰਾਜਿਆਂ ਦੇ ਕੋਲੋਂ ਪਰਮਾਤਮਾ। ਕਹੂੰ ਵੇਦ ਰੀਤ ਕਹੂੰ ਤਾਸਿਓ ਵਿਪਰੀਤ, ਕਦੋਂ ਕਿਤੇ ਤੂੰ ਵੇਦਾਂ ਦੀਆਂ ਰੀਤਾਂ ਦੇ ਅਨੁਸਾਰ ਚੱਲ ਰਿਹਾ, ਕਿਤੇ ਉਹਨਾਂ ਤੋਂ ਉਲਟ ਚੱਲ ਰਿਹਾ, ਮਤਲਬ ਅਧਰਮ ਤੇ ਚੱਲ ਰਿਹਾ। ਕਹੂੰ ਤ੍ਰਿਗੁਣ ਅਤੀਤ ਕਹੂੰ ਸਰਗੁਣ ਸਮੇਤ ਹੋ, ਕਿਤੇ ਤੂੰ ਤ੍ਰਿਗੁਣਾਂ ਤੋਂ ਜਿਹੜੇ ਰਜ ਸੱਤ ਤੇ ਤਮ ਪ੍ਰਕਿਰਤੀ ਦੇ ਗੁਣ ਕਹੇ ਜਾਂਦੇ ਹਨ ਮਾਇਆ ਦੇ, ਕਿਤੇ ਤੂੰ ਉਹਨਾਂ ਤੋਂ ਅਤੀਤ ਹੈ, ਪਰੇ ਹੈ, ਤੇ ਕਿਤੇ ਤੂੰ ਉਹਨਾਂ ਗੁਣਾਂ ਦੇ ਵਿੱਚ ਸਮਾਇਆ ਹੋਇਆ ਹੈ। ਕਿਉਂਕਿ ਜਿੱਦਾਂ ਆਪਾਂ ਵੇਖਦੇ ਹਾਂ ਸੰਸਾਰ 'ਚ ਪਰਮਾਤਮਾ ਤੇ ਹਰ ਜਗ੍ਹਾ ਅਸੀਂ ਕਹਿੰਦੇ ਹਾਂ ਸੰਸਾਰ ਪਰਮਾਤਮਾ ਦਾ ਹੀ ਬਣਿਆ ਹੋਇਆ ਹੈ, ਪਰਮਾਤਮਾ ਹੀ ਸ੍ਰਿਸ਼ਟ ਹੋਇਆ ਹੈ ਸੰਸਾਰ ਦੇ ਰੂਪ ਤੇ, ਪਰ ਉਹ ਗੁਪਤ ਹੈ, ਪਰ ਫਿਰ ਵੀ ਉਹ ਸੰਸਾਰ ਵੀ ਤੇ ਉਸ ਤੋਂ ਬਾਹਰ ਨਹੀਂ ਹੈ। ਇਹ ਸਰਗੁਣ ਜਿਹੜਾ ਸਰੂਪ ਸਾਨੂੰ ਜੋ ਵੀ ਦਿਸ ਰਿਹਾ ਹੈ, ਜੋ ਸਾਡੀ ਸਮਝ 'ਚ ਆ ਵੀ ਰਿਹਾ ਹੈ ਜਾਂ ਨਹੀਂ ਆ ਰਿਹਾ ਹੈ, ਜੋ ਵੀ ਉਹਦੀਆਂ ਸ਼ਕਤੀਆਂ ਹਨ, ਜੋ ਕੁਛ ਵੀ ਸਾਨੂੰ ਨਜ਼ਰ ਆਉਂਦਾ ਜਾਂ ਸਾਡੀ ਇੰਦਰੀਆਂ ਦੇ ਸਮਝ ਦੇ ਵਿੱਚ ਹੈ ਜਾਂ ਇੰਦਰੀਆਂ ਦੀ ਸਮਝ ਤੋਂ ਬਾਹਰ ਹੈ, ਸਭ ਤੇ ਹੈ ਤੇ ਉਹ ਪਰਮਾਤਮਾ ਦਾ ਹੀ ਸਰੂਪ ਹੈ। ਕਹੂੰ ਦੇਵਤਾਨ ਕੇ ਦੀਵਾਨ ਮੈਂ ਵਿਰਾਜਮਾਨ, ਕਿਤੇ ਦੇਵਤਿਆਂ ਦੇ ਵੀ ਜਿਹੜੇ ਵਿਮਾਨ ਨੇ ਉਹਨਾਂ 'ਚ ਵਿਰਾਜਮਾਨ ਹੈ। ਕਹੂੰ ਦਾਨਵਾਨ ਕੋ ਗੁਮਾਨ ਮਤ ਦੇਤ ਹੋ, ਕਿਤੇ ਤੂੰ ਰਾਖਸ਼ਾਂ ਨੂੰ ਹੰਕਾਰ ਦੀ ਮੱਤ ਦੇਣਾ। ਪਰਮਾਤਮਾ ਸਭ ਕੁਝ ਤੇਰਾ ਹੀ ਕੀਤਾ ਕਰਾਇਆ ਹੈ। ਕਹੂੰ ਦੇਵ ਬਾਣੀ ਕਹੂੰ ਸਾਰਦਾ ਭਵਾਨੀ, ਕਿਤੇ ਤੂੰ ਆਕਾਸ਼ ਬਾਣੀ ਹੋ, ਕਿਤੇ ਤੁਸੀਂ ਸਰਸਵਤੀ ਹੋ, ਕਿਤੇ ਤੁਸੀਂ ਪਾਰਵਤੀ ਹੋ। ਕਹੂੰ ਮੰਗਲਾ ਮਿਰਣਾਨੀ ਹੋ, ਕਹੂੰ ਸਿਆਮ ਕਹੂੰ ਸੇਤ ਹੋ।
ਕਿਤੇ ਤੁਸੀਂ ਜਿਹੜੇ ਹੈ ਕਾਲੇ ਰੰਗ ਦੇ ਹੋ, ਕਿਤੇ ਸਫੇਦ ਵਰਨ ਵਾਲੇ ਹੋ। ਕਹੂੰ ਧਰਮ ਧਾਮੀ ਕਹੂੰ ਸਰਬ ਠੌਰ ਗਾਮੀ। ਕਿਤੇ ਤੁਸੀਂ ਧਰਮ ਦੇ ਧਾਮ ਜੇ ਤੇ ਕਿਤੇ ਤੁਸੀਂ ਸਭ ਜਗ੍ਹਾ ਸਰਬ ਵਿਆਪੀ ਜੇ। ਕਹੂੰ ਜਤੀ ਕਹੂੰ ਕਾਮੀ। ਕਿਤੇ ਤੁਸੀਂ ਜਤੀ ਜੇ, ਇੰਦਰੀਆਂ ਨੂੰ ਵਸ ਰੱਖਣ ਵਾਲੇ, ਤੇ ਕਿਤੇ ਤੁਸੀਂ ਕਾਮੀ ਜੇ। ਕਹੂੰ ਦੇਤ ਕਹੂੰ ਲੇਤ ਹੋ। ਕਿਤੇ ਤੁਸੀਂ ਦੇ ਰਹੇ ਜੇ, ਕਿਸੇ ਤੁਸੀਂ ਆਪ ਹੀ ਲੈ ਰਹੇ ਜੇ। ਕਹੂੰ ਬੇਦ ਰੀਤ ਕਹੂੰ ਤਾਂ ਸਿਉ ਵਿਪਰੀਤ, ਕਹੂੰ ਤ੍ਰਿਗੁਣ ਅਤੀਤ ਕਹੂੰ ਸਰਗੁਣ ਸਮੇਤ ਹੋ। ਹੇ ਪਰਮਾਤਮਾ, ਸਭ ਰੂਪਾਂ ਚੰਗੇ ਮਾੜੇ ਜੋ ਵੀ ਸਾਨੂੰ ਦਿਸਦਾ ਹੈ, ਸਭ ਰੂਪਾਂ 'ਚ ਤੁਸੀਂ ਆਪ ਹੀ ਖੇਡ ਰਹੇ ਹੋ। ਕਹੂੰ ਰਾਜਾ ਕਹੂੰ ਰਾਨੂ ਕਹੂੰ ਨਾਰ ਕੇ ਪ੍ਰਕਾਰ ਹੋ। ਕਿਤੇ ਤੁਸੀਂ ਰਾਜਾ ਜੇ, ਕਿਤੇ ਤੁਸੀਂ ਰਾਣੀ ਜੇ, ਕਿਤੇ ਔਰਤਾਂ ਦੇ ਅਲੱਗ-ਅਲੱਗ ਪ੍ਰਕਾਰ ਜੇ। ਕਹੂੰ ਬੇਨ ਕੇ ਬਜਈਆ ਕਹੂੰ ਧੇਨ ਕੇ ਚਰਈਆ। ਕਿਤੇ ਤੁਸੀਂ ਬਾਂਸਰੀ ਵਜਾ ਰਹੇ ਜੇ, ਕਿਤੇ ਤੁਸੀਂ ਗਾਵਾਂ ਚਰਾ ਰਹੇ ਜੇ। ਕਹੂੰ ਲਾਖਨ ਲਵਈਆ ਕਹੂੰ ਸੁੰਦਰ ਕੁਮਾਰ ਹੋ। ਕਿਤੇ ਤੁਸੀਂ ਲਾਹਨਤਾਂ ਪਾਉਣ ਵਾਲੇ ਤੇ ਕਿਸੇ ਸੁੰਦਰ ਜਿਹੜੇ ਰਾਜਕੁਮਾਰ ਹੋ। ਸੁੱਧਤਾ ਕੀ ਸ਼ਾਨ ਹੋ ਕੇ ਸੰਤਨ ਕੇ ਪ੍ਰਾਣ ਹੋ। ਸੁੱਧਤਾ ਦੀ ਤੁਸੀਂ ਸ਼ਾਨ ਜੇ, ਸੰਤਾਂ ਦੇ ਤੁਸੀਂ ਪ੍ਰਾਣ ਜੇ। ਕਿ ਦਾਤਾ ਮਹਾਦਾਨ ਹੋ ਕਿ ਨਿਰਦੋਖੀ ਨਿਰੰਕਾਰ ਹੋ। ਮਹਾਨ ਦਾਨ ਦੇਣ ਵਾਲੇ ਦਾਨੀ ਹੋ ਜਾਂ ਨਿਰਦੋਸ਼ ਜਿਹੜੇ ਹੋ ਨਿਰੰਕਾਰ ਹੋ, ਨਿਰਾਕਾਰ ਹੋ। ਇਸ ਤਰ੍ਹਾਂ ਹੀ ਗੁਰੂ ਸਾਹਿਬ ਕਹਿ ਰਹੇ ਨੇ ਕਿ ਹਾਏ ਪਰਮਾਤਮਾ, ਤੂੰ ਹਰ ਰੂਪ 'ਚ ਤੇ ਦਿਸ ਰਿਹਾ ਹੈ, ਕਿਹੜਾ ਤੇਰਾ ਰੂਪ ਹੈ? ਸਭ 'ਚ ਤੇ ਤੂੰ ਹੀ ਦਿਸ ਰਿਹਾ ਹੈ, ਅਸਲ 'ਚ ਹੈ ਕਿਹੜਾ ਤੂੰ ਦੱਸ ਸਾਨੂੰ। ਪਰ ਹੈ ਤੇ ਪਰਮਾਤਮਾ ਹੀ ਸਭ ਰੂਪ ਦੇ ਵਿੱਚ। ਰਾਜਾ, ਰੰਕ, ਜੋਗੀ, ਭੋਗੀ, ਦੇਵ, ਦਾਨਵ, ਗਾਉਣ ਵਾਲਾ, ਵਜਾਉਣ ਵਾਲਾ, ਗਿਆਨੀ, ਮੂਰਖ ਆਦਿ ਸਭ ਤੂੰ ਹੀ ਹੈ ਪਰਮਾਤਮਾ, ਸਭ ਤੂੰ ਹੀ ਹੈ। ਗੀਤ, ਸੰਗੀਤ, ਵੇਦ ਵੀ ਤੂੰ ਹੈ, ਕੋਕ ਸ਼ਾਸਤਰ ਵੀ ਤੂੰ ਹੈ, ਕੁਕਰਮ ਵੀ ਤੂੰ ਹੈ, ਸੁਕਰਮ ਵੀ ਤੂੰ ਹੈ, ਸਭ ਤੂੰ ਹੀ ਹੈ ਤੇ ਤੂੰ ਹੀ ਕਰਾਉਣ ਵਾਲਾ ਹੈ ਪਰਮਾਤਮਾ। ਅੱਗੇ ਜੋ ਹਨ ਉਹ ਬਚਨ ਬਹੁਤ ਕੀਮਤੀ ਹਨ। ਅੱਗੇ ਕਹਿੰਦੇ ਨੇ ਗੁਰੂ ਸਾਹਿਬ, ਸ਼ਰਾਵਕ ਸੁਧ ਸਮੂਹ ਸਿਧਾਨ ਕੇ ਦੇਖ ਫਿਰਿਓ ਕਰ ਜੋਗ ਜਤੀ ਕੇ। ਸ਼ਰਾਵਕ ਕਹਿੰਦੇ ਨੇ, ਸ਼ਰਾਵਕ ਜਿੱਦਾਂ ਸ਼ਬਦ ਯੂਜ਼ ਕਰਦੇ ਨੇ, ਜਿਹੜੇ ਬੌਧ ਮਤ ਦੇ ਜਿਹੜੇ ਅਨੁਆਈ ਹੁੰਦੇ ਨੇ ਉਹਨਾਂ ਨੂੰ ਸ਼ਰਾਵਕ ਕਿਹਾ ਜਾਂਦਾ ਹੈ। ਕਹਿੰਦੇ ਨੇ ਗੁਰੂ ਸਾਹਿਬ, ਅੱਜ ਜਿਹੜੇ ਵੀ ਹਨ ਸ਼ਰਾਵਕ ਹਨ, ਬੋਧੀ, ਜੈਨੀ, ਜੋਗੀ ਆਦਿ, ਮੈਂ ਸਾਰੇ ਘੁੰਮ ਕੇ ਵੇਖ ਲਏ, ਰਾਖਸ਼ ਅਤੇ ਵੱਡੇ ਵੱਡੇ ਰਾਜੇ ਵੇਖ ਲਏ, ਜਿਹੜੇ ਪਰਮਾਤਮਾ ਦੇ ਪਿਆਰ 'ਚ ਨਹੀਂ ਰਤੇ ਹਨ ਉਹ ਇੱਕ ਰਤੀ ਦੇ ਬਰਾਬਰ ਹਨ। ਸੂਰ ਸੁਰਾਰਦਨ ਸੁਧ ਸੁਧਾਰਕ ਸੰਤ ਸਮੂਹ ਅਨੇਕ ਮਤੀ ਕੇ। ਅਨੇਕ ਮਤੀਆਂ ਦੇ ਮੈਂ ਸੂਰ ਵੀ ਵੇਖ ਲਏ, ਰਾਖਸ਼ ਵੀ ਵੇਖ ਲਏ ਤੇ ਅਨੇਕ ਸੰਤ ਮੰਡਲੀਆਂ ਵੇਖ ਲਈਆਂ, ਅਨੇਕ ਅੰਮ੍ਰਿਤ ਪਾਨ ਕਰਨ ਵਾਲੇ ਦੇਵਤੇ ਵੇਖ ਲਏ। ਸਾਰੇ ਹੀ ਦੇਸ਼ ਕੋ ਦੇਖ ਰਹੇ ਹੋ, ਮਤ ਕੋਊ ਨਾ ਦੇਖੀਅਤ ਪ੍ਰਾਨਪਤੀ ਕੇ। ਸਾਰੇ ਹੀ ਦੇਸ਼ ਦੇ ਮੈਂ ਵੇਖ ਲਏ ਨੇ, ਪਰ ਕੋਈ ਮਤ ਮੈਨੂੰ ਪਰਮਾਤਮਾ ਦਾ ਮਤ ਨਹੀਂ ਦਿਖਦਾ। ਸ੍ਰੀ ਭਗਵਾਨ ਕੀ ਭਾਏ ਕਿਰਪਾ ਹੂੰ ਤੇ ਏਕ ਰਤੀ ਬਿਨ ਏਕ ਰਤੀ ਕੇ। ਬਿਨਾਂ ਉਹਦੀ ਪਰਮਾਤਮਾ ਦੇ ਵਿੱਚ ਰਤੇ ਹੋਏ ਉਹ ਇੱਕ ਰਤੀ ਦੇ ਨੇ, ਮਤਲਬ ਬਹੁਤ ਹੀ ਛੋਟੀ ਜਿਹੜੀ ਹੈ ਕੁਆਂਟਿਟੀ ਹੈ, ਜਿੱਦਾਂ ਆਪਾਂ ਇੱਕ ਗ੍ਰਾਮ ਕਹਿ ਲਈਏ। ਫਿਰ ਅੱਗੇ ਕਹਿੰਦੇ ਨੇ, ਮਾਤੇ ਮਤੰਗ ਜਰੇ ਜਰ ਸੰਗ ਅਨੂਪ ਉਤੰਗ ਸੁਰੰਗ ਸਵਾਰੇ। ਸੋਨੇ ਨਾਲ ਜੜੇ ਹੋਏ ਉੱਚੇ ਆਕਾਰ ਪ੍ਰਕਾਰ ਵਾਲੇ ਸੰਧੂਰ ਨਾਲ ਸਵਾਰੇ ਹੋਏ ਅਨੁਪਮ ਮਸਤ ਹਾਥੀ ਹੋਣ।
ਫਿਰ ਅੱਗੇ ਕਹਿੰਦੇ ਕੋਟ ਤੁਰੰਗ ਕੁਰੰਗ ਸੇ ਕੂਦਤ, ਕੋਟ ਜਿਹੜੇ ਘੋੜੇ ਹੋਣ, ਕਰੋੜਾਂ ਘੋੜੇ ਹੋਣ ਜਿਹੜੇ ਹਿਰਨਾਂ ਵਾਂਗ ਉਛਲਦੇ ਹੋਣ। ਪੌਨ ਕੇ ਗੌਣ ਕੋ ਜਾਤ ਨਿਵਾਰੇ, ਕਿ ਜਿਹੜੇ ਪਵਨ ਦੀ ਜਿਹੜੀ ਗਤੀ ਹੈ ਉਹਨੂੰ ਵੀ ਜਿਹੜੇ ਪਿੱਛੇ ਛੱਡਦੇ ਹੋਣ। ਭਾਰੀ ਭੁਜਾਨ ਕੋ ਭੂਪ ਬਲੀ ਵਿਦ, ਨਿਆਵਤ ਸੀਸ ਨਾ ਜਾਤ ਵਿਚਾਰੇ। ਬਹੁਤ ਵੱਡੇ ਵੱਡੇ ਜਿਹੜੇ ਬਾਹੂਬਲੀ ਹਨ, ਜਿਹੜੇ ਰਾਜੇ ਹਨ, ਉਹ ਵੀ ਉਹਨੂੰ ਸੀਸ ਨਿਵਾਉਂਦੇ ਹੋਣ। ਏਤੇ ਭਏ ਤੋ ਕਹਾ ਭਏ, ਇੰਨਾ ਵੀ ਹੋਇਆ ਤੇ ਕੀ ਹੋਇਆ। ਭੂਪਤ ਅੰਤ ਕੇ ਨਾਗੇ ਹੀ ਪਾਏ ਪਧਾਰੇ। ਇੰਨਾ ਕੁਛ ਹੋਣ ਦੇ ਬਾਵਜੂਦ ਵੀ ਕੀ ਹੋਇਆ, ਫਿਰ ਲਾਸਟ 'ਚ ਜਿਹੜੇ ਰਾਜੇ ਹਨ ਜਾਣਾ ਤੇ ਉਹਨਾਂ ਨੂੰ ਵੀ ਨੰਗੇ ਪੈਰ ਹੀ ਪੈਂਦਾ, ਭਾਵ ਨੰਗੇ ਹੀ ਜਾਣਾ ਪੈਂਦਾ ਹੈ। ਜੀਤ ਫਿਰੇ ਸਭ ਦੇਸ ਦਿਸਾਨ ਕੋ, ਬਾਜਤ ਢੋਲ ਮਿਰਦੰਗ ਨਗਾਰੇ। ਸਾਰੇ ਦੇਸ ਦੇਸਾਂਤਰਾਂ ਨੂੰ ਜਿੱਤ ਲਿਆ ਹੋਵੇ ਤੇ ਢੋਲ ਮਰਦੰਗ ਨਗਾਰੇ ਜਿਹੜੇ ਉਹ ਵੱਜਦੇ ਹੋਣ। ਗੁੰਜਤ ਗੂੜ ਗਜਾਨ ਕੇ, ਮਤਲਬ ਜਿਹੜੇ ਵੱਡੇ ਵੱਡੇ ਹਾਥੀ ਜਿਹੜੇ ਹਨ ਉਹਨਾਂ ਦੇ ਝੁੰਡ ਜਿਹੜੇ ਹੈ ਉਹ ਚਿੰਘਾੜਦੇ ਹੋਣ। ਸੁੰਦਰ ਹਿੰਸਤ ਹੀ ਹੈ ਰਾਜ ਹਜ਼ਾਰੇ, ਤੇ ਹਜ਼ਾਰਾਂ ਜਿਹੜੇ ਘੋੜੇ ਹਨ ਸੋਹਣੇ ਉਹ ਹਿਣਕਦੇ ਹੋਣ। ਭੂਤ ਭਵਿੱਖ ਭਵਾਨ ਕੇ ਭੂਪਤ ਕੌਣ ਗਨੇ ਨਹੀਂ ਜਾਤ ਵਿਚਾਰੇ। ਕਿੰਨੇ ਭੂਤ ਭਵਿੱਖ ਤੇ ਵਰਤਮਾਨ ਚ ਇਹੋ ਜਿਹੇ ਰਾਜੇ ਹੋਏ ਹਨ। ਸ੍ਰੀਪਤ ਸ੍ਰੀ ਭਗਵਾਨ ਭਜੇ ਬਿਨ, ਸ੍ਰੀਪਤ ਮਤਲਬ ਹੁੰਦਾ ਮਾਇਆ ਦਾ ਪਤੀ, ਲਕਸ਼ਮੀ ਦਾ ਪਤੀ ਜਿਹੜਾ ਭਗਵਾਨ ਹੈ, ਸ੍ਰੀ ਭਗਵਾਨ ਪਰਮਾਤਮਾ ਨੂੰ ਭਜੇ ਬਿਨ ਅੰਤ ਕੋ ਅੰਤ ਕੇ ਧਾਮ ਸਿਧਾਰੇ, ਅੰਤ ਨੂੰ ਉਹ ਕਾਲ ਦੇ ਮ੍ਰਿਤਿੂ ਦੇ ਧਾਮ ਹੀ ਸਿਧਾਰਨਗੇ, ਜਾਣਗੇ। ਤੀਰਥ ਨਾਨ ਦਇਆ ਦਮਦਾਨ, ਤੀਰਥ ਨਹਾਉਣ, ਦਇਆ ਕਰਨ, ਦਮ ਮਤਲਬ ਇੰਦਰੀਆਂ ਨੂੰ ਦਮਨ ਕਰਨਾ, ਦਾਨ ਦੇਣਾ। ਸੋ ਸੰਜਮ ਨੇਕ ਅਨੇਕ ਵਿਸੇਖੇ, ਤੇ ਅਨੇਕ ਤਰ੍ਹਾਂ ਦੇ ਵਿਸ਼ੇਸ਼ ਜਿਹੜੇ ਹਨ ਸੰਯਮ ਕਰਨ। ਵੇਦ ਪੁਰਾਣ ਕਤੇਬ ਕੁਰਾਨ, ਵੇਦ ਪੁਰਾਣ ਤੇ ਕਤੇਬ ਹੁੰਦੇ ਜਿਹੜੇ ਪੱਛਮੀ, ਜਿੱਦਾਂ ਕੁਰਾਨ, ਅੰਜੀਲ, ਬਾਈਬਲ, ਇਹ ਸਭ ਕਤੇਬ ਚ ਆ ਗਏ। ਕੁਰਾ ਕਤੇਬ ਕੁਰਾਨ ਜ਼ਮੀਨ ਜਮਾਨ ਸਬਾਨ ਕੇ ਪੇਖੇ, ਸਭ ਵੇਖੇ। ਪੌਣ ਆਹਾਰ ਜਤੀ ਜਤ ਧਾਰ ਸਭੇ ਸੋ ਵਿਚਾਰ ਹਜ਼ਾਰਕ ਦੇਖੇ। ਪੌਣ ਆਹਾਰੀ ਜਤੀ ਜਤ ਧਾਰਨ ਕਰਨ ਵਾਲੇ ਸੋ ਵਿਚਾਰ ਕੇ ਵੇਖੇ ਹਜ਼ਾਰਾਂ। ਸ੍ਰੀ ਭਗਵਾਨ ਭਜੇ ਬਿਨ ਭੂਪਤ ਏਕ ਰਤੀ ਬਿਨ ਏਕ ਨਾ ਲੇਖੇ। ਤੇ ਸ੍ਰੀ ਭਗਵਾਨ ਨੂੰ ਭਜੇ ਬਿਨਾਂ, ਉਹਦਾ ਗੁਣਗਾਨ ਕੀਤੇ ਬਿਨਾਂ ਜਿਹੜੇ ਰਾਜੇ ਵੀ ਹਨ, ਇੱਕ ਰਤੀ ਵੀ ਜੇ ਉਹਦਾ ਗੁਣਗਾਨ ਨਹੀਂ ਕਰਦੇ ਤੇ ਉਹ ਵੀ ਕਿਸੇ ਲੇਖੇ 'ਚ ਨਹੀਂ ਪੈਂਦੇ। ਭਾਵ ਉਹਨਾਂ ਦਾ ਵੀ ਜਿਹੜਾ ਹੈ, ਜਿਹੜਾ ਕੁਛ ਵੀ ਧਰਮ ਆ, ਕਰਮ ਆ, ਉਹ ਪ੍ਰਵਾਨ ਨਹੀਂ ਹੁੰਦਾ ਬਿਨਾਂ ਪਰਮਾਤਮਾ ਨੂੰ ਭਜੇ। ਉਹ ਵੀ ਪ੍ਰੇਮ ਨਾਲ ਭਜਣਾ, ਭਾਵ ਨਾਲ ਭਜਣਾ, ਸਿਰਫ ਭਜਣਾ ਇੱਦਾਂ ਨਹੀਂ ਕਿ ਸਿਰਫ ਵਾਹਿਗੁਰੂ ਵਾਹਿਗੁਰੂ ਕਰ ਲਿਆ, ਉਹ ਵੀ ਭਜਣਾ ਨਹੀਂ ਆ। ਤਾਂ ਦੋਸਤੋ ਅੱਗੇ ਗੁਰੂ ਸਾਹਿਬ ਬਾਣੀ ਦੇ ਵਿੱਚ ਕਰਮ ਕਾਂਡਾਂ, ਪਖੰਡਾਂ ਤੇ ਜਿਹੜੇ ਵਿਖਾਵੇ ਦੇ ਧਰਮ ਨੇ, ਭੇਸ ਨੇ, ਭਰਮ ਨੇ, ਉਹਨਾਂ ਦੀ ਗੱਲ ਕਰ ਰਹੇ ਹਾਂ। ਜੇ ਸਾਰੇ ਵੀਡੀਓ ਇੱਕ 'ਚ ਹੀ ਮੈਂ ਬਣਾ ਦੂੰਗਾ ਤਾਂ ਵੀਡੀਓ ਬਹੁਤ ਲੰਬੀ ਹੋ ਜਾਣੀ ਆ, ਇਸ ਕਰਕੇ ਅਗਲੇ ਪਾਰਟ ਦੇ ਵਿੱਚ ਬਾਕੀ ਦੀ ਆਪਾਂ ਗੱਲ ਕਰਾਂਗੇ। ਤਾਂ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ ਜਰੂਰ ਦੱਸਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਫਿਰ ਮਿਲਾਂਗੇ ਨਵੇਂ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।